ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ Nanak ਹਰ ਭਜ ਮਨਾ, ਨਿਰਭੈ ਪਾਵਹਿ ਬਾਸ।
ਕਿੰਨੇ ਜਨਮ ਤੂੰ ਭਰਮਦਾ ਫਿਰਿਆ, ਜਨਮ ਲਈ ਗਿਆ, ਮਰੀ ਗਿਆ, ਮਿਟਿਓ ਨਾ ਜਮ ਕੋ ਤਰਾਸ, ਮੌਤ ਦਾ ਤਰਾਸ ਨਹੀਂ ਮਿਟਿਆ ਤੇਰੇ ਅੰਦਰੋਂ, ਭਰਮ ਦੂਰ ਨਹੀਂ ਹੋਇਆ ਹੈ। ਭਰਮ ਕਰਕੇ ਜਨਮ ਹੁੰਦਾ ਤੇਰਾ, ਇਹ ਤਰਾਸ ਨਹੀਂ ਮਿਟਿਆ, ਭਰਮ ਕਰਕੇ ਹੀ ਤਰਾਸ ਹੈ ਸਾਰਾ। ਇਹ ਜੰਮਣ ਮਰਨ ਭਰਮ ਕਰਕੇ ਹੈ। ਭਰਮ ਜਦੋਂ ਦੂਰ ਹੋ ਗਿਆ ਉਦੋਂ ਜਨਮ ਖਤਮ ਹੋ ਗਿਆ। ਮਿਟਿਓ ਨਾ ਜਮ ਕੋ ਤਰਾਸ, ਮੌਤ ਦਾ ਤਰਾਸ ਤੇਰੇ ਤੇ ਬਣੇ ਹੀ ਰਿਹਾ।
ਕਹੋ Nanak ਹਰ ਭਜ ਮਨਾ, ਨਿਰਭੈ ਪਾਵਹਿ ਬਾਸ।
Nanak ਤੋਂ ਕਹਾਇਆ ਹੈ ਵੀ ਇਹ ਕਹਦੇ ਦੁਨੀਆ ਨੂੰ, ਜੇ ਕਿਸੇ ਨੇ ਇਹ ਜਨਮ ਮਰਨ ਦੇ ਜਿਹੜਾ ਭੈ ਦੂਰ ਕਰਨਾ, ਇਹ ਜੋ ਬਾਹਰ ਨਿਕਲਣਾ ਤਾਂ ਆਪਣੇ ਮੂਲ ਨਾਲ ਨਾਲ ਜੁੜ ਜਾਓ। ਹਰ ਭਜ ਮਨਾ ਨਿਰਭੈ ਪਾਵੈ ਵਾਸ, ਇਹ ਜਨਮ ਮਰਨ ਦਾ ਭੈ ਚੱਕਿਆ ਜਾਊਗਾ, ਵਰਨਾ ਜਨਮ ਮਰਨ ਦਾ ਭੈ ਨਹੀਂ ਚੱਕਿਆ ਜਾ ਸਕਦਾ। ਹੋਰ ਕੋਈ ਤਰੀਕਾ ਨਹੀਂ, ਕੋਈ ਮੱਤ ਨਹੀਂ, ਕੋਈ ਤਰੀਕਾ ਨਹੀਂ ਹੋਰ। ਜਿਹੜੇ ਚਾਰ ਪ੍ਰਕਾਰ ਦੀਆਂ ਭਗਤੀਆਂ ਕਹਿੰਦੇ ਨੇ, ਐਵੇਂ ਢਕੌਂਸਲੇ ਮਾਰਦੇ ਨੇ, Gurbani ਨਹੀਂ ਮੰਨਦੀ ਕਿਸੇ ਵੀ ਗੱਲ ਨੂੰ। ਸਾਡੇ ਵਿਦਵਾਨ ਵੀ ਕਹੀ ਜਾਂਦੇ ਨੇ ਆਹ ਭਗਤੀ ਹੈ, ਕਹੋ ਭਗਤੀ ਹੈ, ਕਮਲੀਆਂ ਮਾਰੀ ਜਾਂਦੇ ਨੇ, ਪਤਾ ਨਹੀਂ ਜਿਹੜੇ ਦੂਏ ਵਿਦਵਾਨਾਂ ਦੀਆਂ ਲਿਖੀਆਂ ਹੋਈਆਂ ਗੱਲਾਂ। Gurbani ਜੋ ਸਾਬਤ ਨਹੀਂ ਕੁਝ ਵੀ ਹੋ ਰਿਹਾ, ਇੱਕੋ ਹੀ ਗੱਲ ਸਾਬਤ ਹੋ ਰਹੀ ਹੈ। ਭਗਤੀ ਇੱਕੋ ਪ੍ਰਕਾਰ ਦੀ ਹੈ ਔਰ ਨਵੇਂ ਪ੍ਰਕਾਰ ਦੀ ਹੈ, ਪਿੱਛੇ ਇਸ ਪ੍ਰਕਾਰ ਦੀ ਭਗਤੀ ਉਹ ਨਹੀਂ ਹੈ ਕਿਤੇ। ਸਿੱਧੀ ਕਲੀਅਰ ਕੱਟ ਗੱਲ ਹੈ। ਆਪਣੇ ਮੂਲ ਨਾਲ ਜੁੜ ਜਾਓ ਤਾਂ ਮੂਲ ਨਾਲ ਜੁੜੂਗਾ ਜਾਂ ਪਤਾ ਲੱਗੂ। ਪਹਿਲਾਂ ਤਾਂ ਮੂਲ ਨੂੰ ਲੱਭੂ ਤਾਂ ਜੁੜੂਗਾ, ਮੂਲ ਨਾਲ ਜੁੜਨਾ ਜਾਂ ਮਜ਼ਾਕ ਹੈ। ਹਾਂਜੀ
ਠੀਕ ਹੈ, ਮੂਲ ਦਾ ਹੀ ਗੁਣ ਹੈ ਜੀ ਨਿਰਭੈ ਤੇ ਨਿਰਵੈਰ।
ਹਾਂਜੀ ਹਾਂ,
ਠੀਕ ਹੈ ਜੀ, ਉਹ ਹੁਣ ਫੇਰ ਸਮਝੋ ਪੂਰਨ ਬ੍ਰਹਮ ਦਾ ਹੀ ਗੁਣ ਹੈ ਉਹ, ਤੇ ਜੇ ਪੂਰਨ ਬ੍ਰਹਮ ਹੋਊਗਾ ਤਾਂ ਨਿਰਭੈ ਹੋਊਗਾ ਇਹ,
ਨਿਰਭੈ ਹੋਊ ਤਾਂ ਜਦ ਇੱਕ ਹੋ ਜਾਊਗਾ।
ਤੇ ਉਹਨੂੰ ਆਪਾਂ ਪੂਰਨ ਬ੍ਰਹਮ ਕਹਿੰਦੇ ਹਾਂ ਜੀ।
ਹਾਂਜੀ।
ਠੀਕ ਹੈ ਜੀ, ਇੱਥੇ 33 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।